ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਆ ਜੀ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਚੱਲੇ ਹਾਂ ਮਲੇਰਕੋਟਲੇ ਕੇ ਐਸ ਵਾਲਿਆਂ ਦੀ ਫੈਕਟਰੀ 'ਚ, ਤੇ ਉੱਥੇ ਚੱਲੇ ਆਪਾਂ ਲਪੇਟੇ ਲੈਣ। ਤੇ ਆਪਣੇ ਕੇ ਐਸ ਮਸ਼ੀਨ ਦੇ ਲਪੇਟੇ ਖਰਾਬ ਹੋ ਗਏ ਸੀਗੇ, ਤੇ ਕੀ ਪ੍ਰਾਈਜ਼ ਆ ਉਹਨਾਂ ਦਾ, ਤੇ ਬਾਕੀ ਨਵੀਆਂ ਮਸ਼ੀਨਾਂ ਦੇ ਵਿੱਚ ਕੀ ਕੁਛ ਫਰਕ ਪਾਇਆ ਗਾ, ਤੇ ਸਾਰਾ ਉੱਥੇ ਤੁਹਾਨੂੰ ਜਾ ਕੇ ਵਿਊ ਦਿਖਾਵਾਂਗੇ ਫੈਕਟਰੀ ਦਾ, ਤੇ ਕੀ ਗੱਲਬਾਤ ਆ ਕੀ ਸਾਰੇ ਉੱਥੇ ਘੁੰਮ ਫਿਰ ਕੇ ਤੁਹਾਨੂੰ ਸਾਰੇ ਕੁਛ ਦਿਖਾਵਾਂਗੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ ਭਰਾਵੋ, ਪਹੁੰਚ ਗਏ ਜੀ ਆਪਾਂ ਕੇ ਐਸ ਦੇ ਮਲੇਰਕੋਟਲਾ ਰਾਏਕੋਟ ਰੋਡ ਤੇ, ਜਿਹੜੀ ਇੱਥੇ ਛੋਟੀਆਂ ਮਸ਼ੀਨਾਂ ਬਣਦੀਆਂ ਨੇ ਰੀਪਰ। ਵੈਸੇ ਵੱਡੀਆਂ ਮਸ਼ੀਨਾਂ ਬਣਦੀਆਂ ਨੇ, ਉਹ ਹੈਗਾ ਕੁੱਪ ਵਾਲੇ ਰੋਡ ਤੇ, ਉਧਰ ਮਲੇਰਕੋਟਲਾ ਤੋਂ ਜਿਹੜਾ ਲੁਧਿਆਣੇ ਰੋਡ ਜਾਂਦਾ ਉੱਥੇ ਬਣਦੀਆਂ ਨੇ। ਹੈਗੀਆਂ ਰੀਪਰ ਆ ਰਾਏਕੋਟ ਵਾਲੇ ਰੋਡ ਤੇ। ਬਾਕੀ ਹੁਣ ਅੰਦਰ ਜਾ ਕੇ ਦਿਖਾਉਣੇ ਆ ਕੀ ਕੁਛ ਪ੍ਰੋਸੀਜਰ ਹੈ ਇਹਨਾਂ ਦਾ। ਲਓ ਜੀ, ਅੰਦਰ ਤੁਸੀਂ ਦੇਖ ਲਓ ਕੰਮ ਕਰਨ ਵਾਲੇ, ਬਾਕੀ ਆ ਖੜੀਆਂ ਨੇ ਤਿਆਰ ਕਰੀਆਂ ਮਸ਼ੀਨਾਂ। ਬਾਕੀ ਆਪਾਂ ਲਪੇਟੇ ਦਿਖਾਉਣੇ ਆ ਤੁਹਾਨੂੰ, ਉੱਥੇ ਕਹਿੰਦੇ ਆ ਸਟੋਰ 'ਚ ਪਏ ਹੈਗੇ, ਆਪਾਂ ਲੈਣੇ ਆ ਲਪੇਟੇ, ਸਾਰੇ ਕੁਛ ਤੁਹਾਨੂੰ ਦਿਖਾਉਣਾਗੇ। ਆ ਵਿੱਚ ਖੜੀਆਂ ਸੱਤ ਸੌ ਛਪੰਜਾ ਤੇ ਉਣਹੱਤਰ ਵੀ ਖੜੀ ਆ ਮੂਹਰੇ, ਜਿਹੜੀ ਉਣਹੱਤਰ ਖੜੀ ਆ। ਬਾਕੀ ਦੇਖਣਾ ਲਪੇਟੇ ਆ ਪਏ ਆ ਜੀ ਇਹਨਾਂ ਦੇ, ਕਹਿੰਦੇ ਜਾਲ ਤੇ ਲਪੇਟੇ ਮੋਟੇ ਪਤਲੇ ਸਾਰੇ ਆ ਗਏ। ਇੱਧਰ ਹੀ ਨੌ ਸੌ ਉਣਹੱਤਰ ਵਾਲਾ ਵੀਰ ਲੈਣ ਆਇਆ, ਜਿਵੇਂ ਨਵੀਆਂ ਮਸ਼ੀਨ ਐਂ ਤਿਆਰ ਕਰੀਆਂ ਖੜੀਆਂ ਨੇ ਪੂਰੀਆਂ, ਪੂਲੀਆਂ ਪਾਲੀਆਂ, ਜਿਹੜਾ ਕੋਈ ਮਰਜ਼ੀ ਲੈ ਸਕਦੇ ਆਪਾਂ ਅੰਦਰੋਂ, ਸਾਰਾ ਸਮਾਨ ਮਿਲਦਾ ਜੀ। ਸਟੋਰ ਆ ਜੀ ਇਹ ਇਹਨਾਂ ਦਾ, ਚਾਹੇ ਝਾਰਨੇ, ਪੂਲੀਆਂ ਪਾਲੀਆਂ, ਲਪੇਟੇ ਲਪੂਟੇ, ਜਿਹੜਾ ਉਹ ਮਰਜ਼ੀ ਸਾਰਾ ਕੁਝ ਮਿਲਦਾ ਜੀ ਆਪਾਂ ਨੂੰ। ਲਓ ਜੀ, ਛੇ ਐਮ ਐਮ ਲਪੇਟੇ ਨੇ ਇਹ, ਪ੍ਰਾਈਜ਼ ਹੈਗਾ ਉਨੱਤੀ ਸੌ ਰੁਪਈਆ ਉਹਨਾਂ ਦਾ ਇਹ ਅੰਦਰ ਛੇ ਐਮ ਐਮ ਦੇ ਲਪੇਟਿਆਂ ਦਾ। ਬਾਕੀ ਆਹ ਸਟੋਰ ਆ ਜਿਹੜਾ ਮੈਂ ਸਿੱਧਾ ਤੁਸੀਂ ਦੇਖ ਰਹੇ ਹੋ, ਜਿਹੜਾ ਮਰਜ਼ੀ ਸਮਾਨ ਆਪਾਂ ਲੈ ਸਕਦੇ ਹਾਂ, ਝਾਰਨੇ ਝੂਰਨੇ ਜਿਹੜਾ ਕੋਈ ਮਤਲਬ ਸਮਾਨ ਲੈਣਾ ਗਾ ਸਾਰਾ ਕੁਝ ਮਰ- ਮਿਲਦਾ ਇੱਥੇ। ਕੱਲੀ ਕੱਲੀ ਚੀਜ਼ ਦਾ ਪ੍ਰਾਈਜ਼ ਸਾਰਾ ਕੁਛ ਬਾਈ ਦੱਸਦੇ ਨੇ, ਜਿਵੇਂ ਇੱਥੇ ਅੰਦਰ ਬੈਠੇ ਨੇ ਗੋਦਾਮ 'ਚ, ਤੇ ਉੱਧਰ ਖੜੀਆਂ ਗੱਡੀਆਂ ਗੁੱਡੀਆਂ, ਜਿਹੜਾ ਮਰਜ਼ੀ ਸਮਾਨ ਆਪਾਂ ਲੈ ਸਕਦੇ ਹਾਂ ਗੋਦਾਮ 'ਚੋਂ। ਬਾਕੀ ਨਵੀਆਂ ਮਸ਼ੀਨਾਂ ਤੁਹਾਨੂੰ ਦਿਖਾਈ ਦਿੱਤੀਆਂ, ਪੂਲੀਆਂ ਵਾਲੀਆਂ ਲੈਣੀਆਂ ਨੇ ਪੂਲੀਆਂ, ਜਿਹੜਾ ਕੁਛ ਮਤਲਬ ਲੈਣਾ ਸਮਾਨ ਅੰਦਰੋਂ ਮਿਲਦਾ। ਪੂਲੀਆਂ ਤੇ ਰਿੰਬ ਵਗੈਰਾ ਤੋਂ ਵੀ ਜੇ ਮਿਲ ਜਾਂਦਾ ਉਹ ਵੀ ਲੈਣੇ ਮਿਲ ਜਾਂਦਾ, ਬੈਰਿੰਗ ਤੋਂ ਲੈ ਕੇ ਬਲੇਟ ਆ, ਬਲੇਟ ਇਹ ਸ਼ਾਰਪ ਦੀ ਯੂਜ ਕਰਦੇ ਹੈਗੇ। ਚੈਨਾਂ ਪੂਰੀਆਂ ਵਧੀਆ, ਚੂਹੇ ਚਾਹੇ ਜਿਹੇ ਜਿਹੜੇ ਹੁੰਦੇ ਨੇ ਮੂਹਰੇ ਲੱਗੇ ਹੋਏ ਇਹਨਾਂ ਦੇ ਚੈਨਾ, ਜਿਹੜਾ ਮਤਲਬ ਮਸ਼ੀਨ ਦਾ ਰੀਪਰ ਦਾ ਜਿਹੜਾ ਸਮਾਨ ਆ ਸਾਰਾ ਉਹ ਇੱਥੋਂ ਹੀ ਮਿਲਦਾ ਅੰਦਰੋਂ। ਵੱਡੀ ਕਪੈਨਾਂ ਦੇ ਉੱਧਰ, ਇਹ ਸਿਰਫ ਇੱਥੇ ਰੀਪਰਾਂ ਦੀ ਹੋਈ ਆ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਝਾਰਨੇ ਝੂਰਨੇ ਪਏ ਨੇ ਇਹਨਾਂ ਦੇ ਧਰੇ, ਜਿਵੇਂ ਕੋਈ ਐਮਪੀ ਊਮਪੀ ਵਾਲਾ ਲੈਣਾ ਸੰਘਣਾ, ਜਿਹੜੀ ਮਰਜ਼ੀ ਸਟੇਟ ਦਾ ਕਹਿ ਕੇ ਆਪਾਂ ਲੈ ਸਕਦੇ ਹਾਂ, ਪੰਜਾਬ ਵਾਲਾ, ਸਾਰੇ ਝਾਰਨੇ ਅੰਦਰੋਂ ਮਿਲਦੇ ਨੇ। ਇੱਕ ਇੱਧਰ ਹੀ ਫੈਕਟਰੀ ਦੇ ਜਮਾਂ ਸਾਹਮਣੇ ਦੁਕਾਨ ਹੈਗਾ ਪੰਜਾਬ ਐਗਰੀਕਲਚਰ ਸਟੋਰ, ਇਹਦੇ ਇਹਨਾਂ ਦਾ ਲੋਟ ਮਿਲਦਾ ਸਮਾਨ। ਇਹ ਵੀ ਦੇਖਦੇ ਹਾਂ ਜੀ ਇੱਧਰਲੀ ਸਾਈਡ ਆਪਾਂ ਕਿ ਲਪੇਟੇ ਲਪੂਟੇ ਆ ਦੇ ਝਾਰਨੇ ਝੂਰਨੇ ਇਹਨਾਂ ਦੇ, ਸਾਰਾ ਕੁਝ ਇਹਨਾਂ ਦੇ ਪਿਆ ਇੱਥੇ, ਉਹ ਮਰਜ਼ੀ ਲੈ ਲਓ ਇਹਨਾਂ ਦੇ ਵੀ। ਚੱਲਦੇ ਆਂ ਤੇ ਲਪੇਟੇ ਜੀ ਇਹਨਾਂ ਦੇ ਪਤਲੇ ਨੇਗੇ, ਤਈਆਂ ਥੋੜ੍ਹਾ ਰੇਟ ਘੱਟ ਸੀਗਾ। ਤੇ ਬਾਕੀ ਸਮਾਨ ਤਾਂ ਚਾਹੇ ਹੈਗੇ ਜੀ, ਦੇਖਦੇ ਲਪੇਟੇ ਆਪਾਂ ਕਿੱਥੋਂ ਲੋ, ਅੰਦਰੋਂ ਲੈਣ ਦੀ ਸਲਾਹ ਗਈ ਫਿਰ। ਲਪੇਟੇ ਇਹਨਾਂ ਦੇ ਪਤਲੇ, ਤਈਆਂ ਥੋੜ੍ਹਾ ਸਮਾਨ ਸਸਤਾ ਤਾਂ ਮਿਲ ਜਾਂਦਾ ਇਹਨਾਂ ਦੇ। ਲਓ ਜੀ, ਬਿੱਲ ਤਾਂ ਆਪਾਂ ਕਟਾ ਅੰਦਰ ਲੈ ਲਏ ਸੀ ਲਪੇਟੇ ਇਹਨਾਂ ਦੇ, ਉਨੱਤੀ ਸੌ ਦੇ ਦਿੱਤੇ ਇਹਨਾਂ ਨੇ ਅੰਦਰੋਂ, ਛੇ ਐਮ ਐਮ ਦੇ ਲਪੇਟੇ। ਬਾਕੀ ਚੱਕਦੇ ਆਪਾਂ ਉੱਥੇ ਸਟੋਰ ਦੇ ਵਿੱਚੋਂ ਜਿੱਥੋਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਮਾਲ, ਦੇਖਦੇ ਤਾਂ ਇਹੀ। ਤੇ ਅੰਦਰ ਜਿਹੜੇ ਬਾਈ ਬੈਠੇ ਹੈਗੇ ਉਹਨਾਂ ਨੂੰ ਮਾਸ ਬਿੱਲ ਦੇ ਦਾਂਗੇ ਜਾ ਕੇ ਆਪਾਂ, ਤੇ ਮਾਲ ਚੱਕ ਲਾਂਗੇ। ਜਾ ਬਾਈ ਬੈਠੇ ਨੇ ਇੱਧਰ। ਆ ਲਓ ਜੀ।
ਲਓ ਜੀ ਭਰਾਵੋ, ਜਿਵੇਂ ਤੁਸੀਂ ਬਿੱਲ ਦੇਖ ਰਹੇ ਹੋਗੇ, ਉਨੱਤੀ ਸੌ ਰੁਪਏ ਦੇ ਆ ਗਏ ਲਪੇਟੇ। ਤੇ ਵੀਡੀਓ ਦੇ ਐਂਡ ਦੇ ਵਿੱਚ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।